ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਅੱਜ ਕਿਸਾਨ ਆਗੂਆਂ ਵੱਲੋਂ ਲੁਧਿਆਣਾ ਵਿੱਚ I S D U ਭਵਨ ਵਿੱਚ ਹੋਈ ਹੈ। ਮੀਟਿੰਗ ਵਿੱਚ ਕੁੱਲ ਪੱਚੀ ਜਥੇਬੰਦੀਆਂ ਨੇ ਭਾਗ ਲਿਆ। ਇਸ ਦੌਰਾਨ ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਮਹਾਂ ਪੰਚਾਇਤ ਕਰਵਾਉਣ ਦੀ ਯੋਜਨਾ ਬਣਾਈ ਗਈ ਹੈ। ਸਮੂਹ ਜਥੇਬੰਦੀਆਂ ਵੱਲੋਂ ਚੌਦਾਂ ਮਾਰਚ ਨੂੰ ਹੋਣ ਵਾਲੀ ਮਹਾਂ ਪੰਚਾਇਤ ਦੇ ਮੁੱਦਿਆਂ ਉੱਤੇ ਚਰਚਾ ਕੀਤੀ ਗਈ ਅਤੇ ਨਵੀਂ ਰਣਨੀਤੀ ਬਣਾਉਣ ਉੱਤੇ ਵੀ ਜ਼ੋਰ ਦਿੱਤਾ ਗਿਆ। ਵੱਖ-ਵੱਖ ਜਥੇਬੰਦੀਆਂ ਦੇ ਬੁਲਾਰਿਆਂ ਵੱਲੋਂ ਚਰਚਾ ਕਰਦਿਆਂ ਹੋਇਆਂ ਕਈ ਮੁੱਦਿਆਂ ਉੱਤੇ ਆਪਣੀ ਰਾਏ ਰੱਖੀ। ਮੀਟਿੰਗ ਵਿੱਚ ਹੋਈ ਚਰਚਾ ਵਿੱਚ ਐਮਐਸਪੀ, ਲਖੀਮਪੁਰ ਖੀਰੀ ਵਿੱਚ ਹੋਈ ਘਟਨਾ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਪ੍ਰਤੀ, ਕਿਸਾਨਾਂ ਉੱਤੇ ਹੋ ਰਹੇ ਪਰਚਿਆਂ ਤੇ ਗ੍ਰਿਫਤਾਰੀਆਂ ਤੋਂ ਲੈ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਰੋਕੇ ਗਏ ਕਿਸਾਨਾਂ ਦੇ ਮੁੱਦੇ ਅਹਿਮ ਰਹੇ। ਚੌਦਾਂ ਮਾਰਚ ਨੂੰ ਦਿੱਲੀ ਵਿਖੇ ਹੋਣ ਜਾ ਰਹੀ ਮਹਾਂ ਪੰਚਾਇਤ ਦੀ ਰਣਨੀਤੀ ਬਣਾਉਂਦਿਆਂ ਹੋਇਆਂ ਬੁਲਾਰਿਆਂ ਨੇ ਦੱਸਿਆ ਕਿ ਜੇਕਰ ਕਿਸਾਨਾਂ ਨੂੰ ਚੌਦਾਂ ਮਾਰਚ ਨੂੰ ਦਿੱਲੀ ਨਾ ਜਾਣ ਦਿੱਤਾ ਗਿਆ ਤਾਂ ਉਹਨਾਂ ਨੂੰ ਜਿਸ ਜਗ੍ਹਾ ਤੇ ਵੀ ਰੋਕਿਆ ਜਾਵੇਗਾ, ਕਿਸਾਨਾਂ ਵੱਲੋਂ ਉੱਥੇ ਹੀ ਟ੍ਰੈਫਿਕ ਜਾਮ ਅਤੇ ਰੇਲਾਂ ਦੀਆਂ ਪਟੜੀਆਂ ਜਾਮ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮੈਂ ਹਰਦੇਵ ਸਿੰਘ ਸੰਧੂ।
ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ? ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੀਟਿੰਗ ਸੱਦਾ ਡੇਟਾ ਮਿਲਿਆ ਤੁਹਾਨੂੰ?
ਅਹ ਪਹਿਲਾਂ ਨਾਂ ਸੁਣ ਲਓ ਸਾਰੇ।
ਜੀ ਜੀ ਨਹੀਂ, ਪਹਿਲਾਂ ਤੁਸੀਂ ਜਿਹੜਾ ਬੋਲੂਗਾ ਉਹ ਪਹਿਲਾਂ।
ਹਾਂਜੀ, ਪਹਿਲਾਂ ਤੁਸੀਂ ਦੱਸ ਸਾਰੇ ਪ੍ਰਧਾਨਗੀ ਮੰਡਲ ਬਰਾਬਰ ਹੀ ਆ ਜੀ ਸਾਰੇ।
ਹਾਂਜੀ, ਪਹਿਲਾਂ ਤੁਸੀਂ ਸ਼ੁਰੂ ਸ਼ੁਰੂਆਤ ਕਰਦੇ ਹੋ, ਆਪਣਾ ਨਾਮ ਦੱਸ ਕੇ ਸ਼ੁਰੂਆਤ ਕਰਦੇ ਹੋ।
ਹਾਂ, ਬੋਲੋ।
ਜੀ, ਕੀ ਕਹਿਣਾ ਚਾਹੋਗੇ? ਪ੍ਰੈਸ ਕਾਨਫਰੰਸ ਜਿਹੜੀ ਤੁਹਾਡੀ ਕਰ ਰਹੇ ਹੋ, ਕੀ ਮੀਟਿੰਗ ਸੱਦਾ ਮਿਲਿਆ ਤੁਹਾਨੂੰ?
ਅੱਜ ਅਸੀਂ ਜੋ ਚੌਦਾਂ ਤਰੀਕ ਨੂੰ ਦਿੱਲੀ ਵਿਖੇ ਕਿਸਾਨ ਮਹਾਂ ਪੰਚਾਇਤ ਹੋ ਰਹੀ ਹੈ ਆਲ ਇੰਡੀਆ ਲੈਵਲ ਦੀ, ਉਹਦੇ ਸੰਬੰਧ ਵਿੱਚ ਪੰਜਾਬ 'ਚੋਂ ਸ਼ਮੂਲੀਅਤ ਦੇ ਬਾਰੇ 'ਚ ਅਸੀਂ ਸਾਰਾ ਪ੍ਰੋਗਰਾਮ ਬਣਾਇਆ। ਪੰਜਾਬ ਦੇ ਵਿੱਚੋਂ ਵੱਡੀ ਗਿਣਤੀ 'ਚ ਲੋਕ ਜਿਹੜੇ ਹੈਗੇ ਆ ਕਿਸਾਨ, ਉਹ ਜਾ ਰਹੇ ਆ। ਉਹਦੇ ਵਿੱਚ ਗੱਡੀਆਂ ਵੀ ਸਾਰੀਆਂ ਭਰ ਕੇ ਜਾਣੀਆਂ ਨੇ, ਟ੍ਰੇਨਾਂ, ਉਹਦੇ ਵਿੱਚ ਬੱਸਾਂ ਵੀ ਜਾਣੀਆਂ ਨੇ, ਕਾਰਾਂ ਵੀ ਜਾਣੀਆਂ ਨੇ। ਪੂਰੇ ਜ਼ੋਰ ਸ਼ੋਰ ਨਾਲ ਜਾ ਰਹੇ ਆ ਤਾਂ ਕਿ ਮੋਦੀ ਸਰਕਾਰ ਨੂੰ ਦੱਸਿਆ ਜਾ ਸਕੇ ਵੀ ਆਹ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਇਹ ਪੂਰੀਆਂ ਹੋਣੀਆਂ ਬਹੁਤ ਜ਼ਰੂਰੀ ਹੈ। ਇਸ ਤੋਂ ਪਹਿਲਾਂ ਕਿ ਅੱਗੇ ਗੱਲ ਤੋਰੀਏ, ਜਿੰਨੇ ਤੁਸੀਂ ਸਾਰੇ ਸੱਜਣ ਆਏ ਆ, ਮੈਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਮੀਡੀਆ ਦਾ ਧੰਨਵਾਦ ਵੀ ਕਰਦਾ, ਕਿਉਂਕਿ ਤੁਹਾਡੇ ਜ਼ਰੀਏ ਸਾਡੀ ਗੱਲ ਦੁਨੀਆ ਭਰ ਦੇ ਲੋਕਾਂ ਤੱਕ ਜਾਣੀ ਹੈ। ਲੋਕ ਘੋਲ ਹੀ ਇੱਕ ਜੇਤੂ ਗਰੰਟੀ ਹੁੰਦੀ ਹੈ ਅਤੇ ਲੋਕਾਂ ਨੂੰ ਨਾਲ ਲੈ ਕੇ ਚੱਲੇ ਬਿਨਾਂ ਅੱਗੇ ਘੋਲ ਜਿਹੜਾ ਜਿੱਤਿਆ ਨਹੀਂ ਜਾ ਸਕਦਾ। ਇਸ ਲਈ ਤੁਹਾਡਾ ਜਿਹੜਾ ਰੋਲ ਹੈ ਇਹਦੇ 'ਚ ਬਹੁਤ ਵੱਡਾ। ਅਸੀਂ ਆਸ ਕਰਾਂਗੇ ਕਿ ਤੁਹਾਡੇ ਜਿਹੜਾ ਇਹ ਰੋਲ ਸਾਡੇ ਨਾਲ ਬਣਿਆ ਰਹੇ। ਅਤੇ ਅੱਜ ਅਸੀਂ ਜਿਹੜਾ ਅਸੀਂ ਦਿੱਲੀ ਦੇ ਵਿੱਚ ਜਿਹੜੀਆਂ ਮੰਗਾਂ ਨੇ, ਐਮ ਐਸ ਪੀ ਦੀ ਗਰੰਟੀ ਹੈ, ਕਰਜ਼ਾ ਦੀ ਮਾਫੀ ਹੈ ਅਤੇ ਲਖੀਮਪੁਰ ਖੀਰੀ ਕਾਂਡ ਦਾ ਜਿਹੜਾ ਦੋਸ਼ੀ ਹੈ ਉਹਨਾਂ ਨੂੰ ਸਜ਼ਾਵਾਂ ਦਿਵਾਉਣ ਲਈ ਕੇਸਾਂ ਦੀ ਵਾਪਸੀ ਹੈ, ਤਾਂ ਜਾਂ ਜੋ ਜਿਹੜਾ ਰਸਤੇ 'ਚ ਆਉਂਦਿਆਂ ਨੁਕਸਾਨ ਹੋ ਗਿਆ, ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਵਿਚਾਰ ਕੀਤੀ ਹੈ ਤੇ ਉਹਨਾਂ ਮੰਗਾਂ ਦੀ ਪੂਰਤੀ ਤੱਕ ਸੰਘਰਸ਼ ਜਾਰੀ ਰੱਖਾਂਗੇ। ਹੁਣ ਸਾਡੇ ਸਾਥੀ ਬਾਰੀ ਬਾਰੀ
ਸਰ, ਚੌਦਾਂ ਜਿਹੜੀ ਦਿੱਲੀ ਜਾਣਾ ਤੁਸੀਂ, ਉਹਦੇ ਵਾਸਤੇ ਕੋਈ ਪਰਮਿਸ਼ਨਾਂ ਮਿਲ ਗਈ ਤੁਹਾਨੂੰ ਜਿਹੜੀਆਂ ਰਾਮਲੀਲਾ ਮੈਦਾਨ ਦੀਆਂ ਵੀ ਹੈ?
ਉਹ ਸਾਡੇ ਦਿੱਲੀ ਵਾਲੇ ਸਾਥੀ ਕਰ ਰਹੇ ਆ, ਪਰਮਿਸ਼ਨ ਹੋਵੇ ਜਾਂ ਨਾ ਹੋਵੇ ਅਸੀਂ ਜਾਣਾ ਹੀ ਜਾਣਾ।
ਤੇ ਜਿੱਦਾਂ ਕਿ ਹਰਿਆਣੇ ਦੇ ਵਿੱਚ ਸੁਣਨ ਚ ਆ ਰਿਹਾ ਸੀਗਾ ਕਿ ਕਈ ਕਿਸਾਨਾਂ ਨੂੰ ਜਾਣ ਤੋਂ ਰੋਕਤਾ ਹੈ, ਪੁਲਿਸ ਉੱਥੇ ਰੋਕਦੀ ਪਈ ਹੈ।
ਕੋਈ ਨਹੀਂ, ਜਦੋਂ ਰੋਕਣਗੇ ਦੇਖ ਲਾਂਗੇ, ਅਸੀਂ ਜਾਣਾ ਹੀ ਜਾਣਾ।
ਦੇਖੋ, ਸਾਡਾ ਫੈਸਲਾ ਜਿਹੜਾ ਆ ਦਿੱਲੀ ਜਾਣ ਦਾ ਫੈਸਲਾ ਆ।
ਮੈਂ ਆਪਣਾ ਨਾਮ ਕੀ
ਹਰਵੰਸ ਸਿੰਘ ਸੰਘਾ, ਕਿਸਾਨ ਕਮੇਟੀ ਦੁਆਬਾ।
ਜੀ, ਕੀ ਕਹਿਣਾ ਚਾਹੋਗੇ?
ਸਾਡਾ ਜਿਹੜਾ ਫੈਸਲਾ ਆ ਉਹ ਦਿੱਲੀ ਜਾਣ ਦਾ। ਜੇ ਸਰਕਾਰ ਸਾਨੂੰ ਰੋਕਣ ਦੀ ਕੋਸ਼ਿਸ਼ ਕਰਦੀ ਆ ਤਾਂ ਅਸੀਂ ਜਿੱਥੋਂ ਵੀ ਸਾਨੂੰ ਰੋਕਣਗੇ, ਅਸੀਂ ਉੱਥੇ ਧਰਨਾ ਦੇ ਕੇ ਉਹ ਜਿਹੜੀ ਟ੍ਰੈਫਿਕ ਆ ਉਹ ਜਾਮ ਕਰਾਂਗੇ। ਜੇ ਰੇਲਾਂ ਦੇ ਵਿੱਚ ਰੋਕਣਗੇ ਤਾਂ ਅਸੀਂ ਰੇਲ ਲਾਈਨ ਦੀਆਂ ਪਟੜੀਆਂ ਦੇ ਉੱਤੇ ਬੈਠਾਂਗੇ ਤੇ ਉਹ ਜਿਹੜਾ ਉਸ ਦਿਨ ਪੂਰੇ ਦਿਨ ਵਾਸਤੇ ਚੌਦਾਂ ਤਰੀਕ ਨੂੰ ਪੂਰਾ ਦਿਨ ਅਸੀਂ ਰੇਲਾਂ ਜਿਹੜੀਆਂ ਉਹ ਜਾਮ ਕਰਾਂਗੇ ਜੇ ਨਾ ਜਾਣ ਦਿੱਤਾ। ਪਰ ਸਾਨੂੰ ਆਸ ਵਾ ਉਹ ਨਾ ਇਹ ਨਹੀਂ ਕਰਨਗੇ। ਜੇ ਉਹਨਾਂ ਨੇ ਕੀਤਾ ਤਾਂ ਉਹਦੇ ਨਤੀਜੇ ਉਹਨਾਂ ਨੂੰ ਭੁਗਤਣ ਭੁਗਤਣੇ ਪੈਣੇ ਆ। ਇਹਦੇ ਨਾਲ ਹੀ ਕੁਝ ਮਜ਼ਦੂਰਾਂ ਦੀਆਂ ਤੇ ਕਿਸਾਨਾਂ ਦੀਆਂ ਅਰੈਸਟਾਂ ਹੋ ਰਹੀਆਂ ਆ, ਉਹਦੀ ਅਸੀਂ ਜ਼ੋਰਦਾਰ ਨਿਖੇਧੀ ਕਰਦੇ ਹਾਂ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਉਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਉਹ ਗ੍ਰਿਫਤਾਰੀਆਂ ਜਿਹੜੀਆਂ ਕਿਉਂ ਕੀਤੀਆਂ ਜਾ ਰਹੀਆਂ।
ਸਰ, ਮੀਟਿੰਗ ਤੋਂ ਪਹਿਲਾਂ ਕੋਈ ਸਰਕਾਰ ਨਾਲ ਕੋਈ ਰਾਬਤਾ ਬਣਿਆ, ਕੋਈ ਗੱਲਬਾਤ ਸਰਕਾਰ ਨਾਲ?
ਪ੍ਰਸ਼ਾਸਨ ਨਾਲ ਦਿੱਲੀ ਵਿੱਚ,
ਗੱਲਬਾਤ ਚੱਲ ਰਹੀ ਹੈ ਜੀ, ਗੱਲਬਾਤ ਲੱਗਦਾ ਵੀ ਤਕਰੀਬਨ ਫਾਈਨਲ ਹੋ ਜੂਗੀ।
ਤੇ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ।
ਜੀ,
ਗੱਲਬਾਤ ਸਾਡੀ ਚੱਲ ਰਹੀ ਹੈਗੀ।
ਦਿੱਲੀ ਪੁਲਿਸ।
ਗੱਲਬਾਤ ਦੇ ਵਿੱਚੋਂ ਦੇਖੋ ਮਨਜ਼ੂਰੀ ਮਿਲਦੀ ਹੈ ਤਾਂ ਉਹ ਗੱਲ ਵੱਖ ਆ, ਜੇ ਨਹੀਂ ਵੀ ਮਿਲਦੀ ਤਾਂ ਵੀ ਅਸੀਂ ਜਾਵਾਂਗੇ ਤੇ ਦਿੱਲੀ ਹਰ ਜਿੱਥੇ ਵੀ ਸਾਨੂੰ ਰੋਕਦੇ ਆ ਉੱਥੇ ਰੋਕਾਂਗੇ। ਜੇ ਅਸੀਂ ਟ੍ਰੇਨਾਂ 'ਤੇ ਜਾਂਦੇ ਹਾਂ, ਟ੍ਰੇਨਾਂ ਰੋਕਦੇ ਆ ਤਾਂ ਅਸੀਂ ਟ੍ਰੇਨਾਂ ਦੇ ਵਿੱਚ ਬੈਠਾਂਗੇ, ਟ੍ਰੇਨਾਂ ਨੂੰ ਰੋਕਾਂਗੇ ਤੇ ਸੜਕੀ ਜਿਹੜੀ ਸਾਧਨ ਜਾਣਗੇ ਸਾਡੇ ਸੜਕ ਰਾਹੀਂ, ਉਹਨਾਂ ਨੂੰ ਜੇ ਸਾਨੂੰ ਹਰਿਆਣੇ ਦੇ ਬਾਰਡਰ 'ਤੇ ਰੋਕਦੇ ਆ ਦਿੱਲੀ ਜਾਣ ਸਮੇਂ, ਤਾਂ ਅਸੀਂ ਉੱਥੇ ਹੀ ਰੋਕ ਕੇ ਜਿਹੜਾ ਆਪਦਾ ਪ੍ਰੋਟੈਸਟ ਆ, ਆਪਦਾ ਐਜੀਟੇਸ਼ਨ ਆ, ਉਹ ਇੱਕ ਦਿਨ ਵਾਸਤੇ ਕਰਾਂਗੇ।
ਦੇਖੋ, ਸਾਰੇ ਮੀਡੀਆ ਨਾਲ ਅਸੀਂ ਗੱਲਬਾਤ ਸਿੰਘ ਪੜ੍ਹੀ ਕਿਰਤੀ ਕਿਸਾਨ ਮੋਰਚੇ ਦੇ ਆਗੂ। ਸਾਰੇ ਦੇਸ਼ ਵਿੱਚੋਂ ਕਿਸਾਨਾਂ ਦੀ ਵੱਡੀ ਗਿਣਤੀ ਵਿੱਚ ਜਿਹੜੇ ਆ ਕਿਸਾਨ ਦਿੱਲੀ ਪਹੁੰਚ ਰਹੇ ਆ, ਉਹਨਾਂ ਦੀ ਤਿਆਰੀ ਆ ਪੂਰੀ ਤਰ੍ਹਾਂ ਨਾਲ, ਪੰਜਾਬ ਵਿੱਚੋਂ ਵੀ ਤਿਆਰੀ ਆ। ਦਿੱਲੀ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਚੱਲਦੀ ਆ ਨੈਸ਼ਨਲ ਕਮੇਟੀ ਦੀ। ਉਹਨਾਂ ਦੀ ਅੱਜ ਵੀ ਜਿਹੜਾ ਹੈਗਾ ਫੈਸਲਾ, ਉਹਨਾਂ ਨੇ ਮੰਗ ਕੀਤੀ ਸੀ ਸਾਡੇ ਕੋਲੋਂ ਵੀ ਸਾਨੂੰ ਕੁਝ ਵਲੰਟੀਅਰ ਦਿਓ ਕਿ ਪਰਮਿਸ਼ਨ ਬਾਰੇ ਅਸੀਂ ਤੁਹਾਨੂੰ ਪੱਕਾ ਜਿਹੜਾ ਕਨਫਰਮ ਕਰ ਦਾਂਗੇ। ਸੋ ਉਹਦੇ ਬਾਰੇ ਵੀ ਜਲਦ ਜਾਣਕਾਰੀ ਤੁਹਾਡੇ ਕੋਲ ਪਹੁੰਚ ਜਾਣੀ ਆ। ਪਰ ਸਾਡੀ ਤਿਆਰੀ ਆ ਵੀ ਅਸੀਂ ਵੱਡੀ ਗਿਣਤੀ ਵਿੱਚ ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ, ਗੱਡੀਆਂ ਰਾਹੀਂ ਅਸੀਂ ਦਿੱਲੀ ਜਾਵਾਂਗੇ। ਜੇ ਸਰਕਾਰ ਡਿਕਟੇਟਰਸ਼ਿਪ ਤੇ ਆਉਂਦੀ ਆ, ਤਾਨਾਸ਼ਾਹੀ ਕਰਦੀ ਆ ਰੋਕਣ ਦੀ, ਤਾਂ ਅਸੀਂ ਟ੍ਰੇਨਾਂ ਜਾਮ ਕਰਾਂਗੇ, ਸੜਕ ਜਾਮ ਕਰਾਂਗੇ ਤੇ ਚੌਦਾਂ ਤਰੀਕ ਤੱਕ ਜਿਹੜਾ ਹੈਗਾ ਅਸੀਂ ਅਗਲਾ ਫੈਸਲਾ ਅਸੀਂ ਕਰਕੇ
ਜਿਹੜੇ ਬਾਰਡਰ ਤੇ ਕਿਸਾਨ ਬੈਠੇ ਉਹਨਾਂ ਨਾਲ ਕੋਈ ਸਹਿਮਤੀ ਬਣੀ ਕਿ ਤੁਹਾਡੀ ਛੇ ਮੈਂਬਰੀ ਕਮੇਟੀ ਬਣੀ ਹੈ?
ਦੇਖੋ, ਉਹਨਾਂ ਦੇ ਨਾਲ ਸਾਡੀ ਹਾਲੇ ਕੋਈ ਸਹਿਮਤੀ ਨਹੀਂ ਹੋਈ। ਸਾਡੀ ਮੀਟਿੰਗਾਂ ਅਸੀਂ ਕਰਨ ਦੀ ਕੋਸ਼ਿਸ਼ ਕੀਤੀਆਂ।
ਗੱਲਬਾਤ ਚੱਲ।
ਇੱਕ ਮੋਰਚਾ ਜਿਹੜਾ ਉਹਨਾਂ ਦਾ ਡੱਲੇਵਾਲ ਵਾਲਾ, ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਦੂਜਿਆਂ ਨਾਲ ਗੱਲਬਾਤ ਚੱਲੀ ਸੀ, ਉਹਨਾਂ ਨੂੰ ਅਸੀਂ ਆਪਣੇ ਸੁਜੈਸ਼ਨ ਦੇ ਦਿੱਤੇ। ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ ਆ। ਉਹ ਤੋਂ ਬਾਅਦ ਉਹ ਸਾਡੀ ਕਮੇਟੀ ਜਿਹੜੀ ਆ ਉਹ ਛੇ ਮੈਂਬਰੀ ਫੇਰ ਫੈਸਲਾ ਲਊਗੀ ਅੱਗੇ ਅਸੀਂ ਕਿੱਧਰਲੇ ਪਾਸੇ ਨੂੰ ਜਾਣਾ ਆ। ਤੇ ਨਾਲੇ ਹੀ ਪ੍ਰੈਸ ਦੀ ਆਜ਼ਾਦੀ ਦੇ ਉੱਤੇ ਜਿਹੜਾ ਕੁਝ ਹੋ ਰਿਹਾ, ਪੱਤਰਕਾਰਾਂ ਦੇ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ, ਉਹ ਜਿਹੜਾ ਅਸੀਂ ਉਹਦਾ ਪੂਰੀ ਪੁਰਜੋਰ ਨਿੰਦਿਆ ਕਰਦੇ ਆ ਕਿ ਇਹ ਅਜਿਹਾ ਕੁਝ ਨਹੀਂ ਹੋਣਾ ਚਾਹੀਦਾ ਤੇ ਸਭ ਨੂੰ ਆਪਣੇ ਵਿਚਾਰ ਰੱਖਣ ਦੀ ਆਜ਼ਾਦੀ ਆ ਤੇ ਲੋਕਾਂ ਤੇ ਕਰੇ ਜਿਹੜਾ ਸਾਡਾ ਵਰਸ਼ਨ ਹੁੰਦਾ ਉਹ ਲੈ ਕੇ ਜਾਣ ਦੀ ਵੀ ਆਜ਼ਾਦੀ ਆ।
ਠੀਕ ਹੈ ਸਰ, thank you. ਇੱਕ ਕਿੰਨੇ ਕੁ ਤੁਹਾਡੇ ਮੈਂਬਰ ਤੁਹਾਡੇ ਬਣੇ, ਕਿੰਨੇ ਕੁ ਜਾ ਰਹੇ ਤੁਹਾਡੇ ਮੈਂਬਰ?
ਇਹ ਤੋਂ ਪੰਜਾਬ ਤੋਂ ਕਿੰਨੇ ਕੁ ਇਕੱਠ ਜਾਊਗਾ ਜੀ?
ਆ ਲੱਖਾਂ ਦੀ
ਪੰਜਾਹ
ਵੱਡੀ ਗਿਣਤੀ ਦੇ
ਗਿਣਤੀ ਜਾਣਗੇ, ਬਹੁਤ
ਪੰਜਾਹ ਹਜ਼ਾਰ ਤੋਂ
ਵਿੱਚ ਲੋਕ ਆ ਜਿਹੜੇ
ਵੱਡੀ ਗਿਣਤੀ,
ਆਬਾਦੀ, ਲੱਖਾਂ ਦੀ ਗਿਣਤੀ ਵਿੱਚ।
ਉਹ ਜਾਣਗੇ ਜੀ।
ਬਹੁਤ ਵੱਡੀ ਗਿਣਤੀ ਜਾਣਗੇ।
ਅੱਜ ਇੱਕ ਖਬਰ ਆ ਰਹੀ ਹੈ ਪੂਰੇ ਅ, ਅ, ਕਹਿੰਦੇ ਪੰਜ ਫਸਲਾਂ ਤੇ ਕਹਿ ਰਹੇ ਬੀਜੇਪੀ ਗਵਰਨਮੈਂਟ ਜਿਹੜੀ ਹੈਗੀ ਹੈ, ਪੰਜ ਫਸਲਾਂ ਤੇ ਅਸੀਂ ਐਮਐਸਪੀ ਦੇ ਰਹੇ ਹਾਂ। ਤੇ
ਨਹੀਂ ਨਹੀਂ, ਦੇਖੋ ਇਹ
ਅੱਛਾ, ਇੱਕ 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 ਮਿੰਟ, ਇੱਕ ਮਿੰਟ ਸੁਣੋ ਸੁਣੋ।
ਅਸੀਂ ਤੇਈ ਫਸਲਾਂ ਤੇ ਮੰਗਦੇ ਹਾਂ ਐਮਐਸਪੀ।
ਅਸਲ 'ਚ ਬੀਜੇਪੀ ਦਾ ਸਾਰਾ ਜ਼ੋਰ ਇਸ ਗੱਲ 'ਤੇ ਲੱਗਿਆ ਕਿ ਜਿਹੜੀ ਐਮਐਸਪੀ ਦੀ ਮੰਗ ਹੈ, ਇਸ ਨੂੰ ਇਸ ਢੰਗ ਨਾਲ ਡਿਲੂਟ ਕੀਤਾ ਜਾਵੇ ਕਿ ਠੇਕੇ ਦੀ ਕੰਟਰੈਕਟ ਫਾਰਮਿੰਗ ਜਿਹੜੀ ਹੈਗੀ ਆ, ਜਿਹਦੇ 'ਚ ਕਾਰਪੋਰੇਸ਼ਨ ਘਰਾਣਿਆਂ ਨੂੰ ਇਹਦੇ ਕਾਬਜ ਬਣਾਇਆ ਜਾਵੇ, ਉਹ ਉਹ ਚਾਹੁੰਦੇ ਆ। ਅਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ ਜਿਹੜੀ ਸੀ ਟੂ ਪਲੱਸ ਫਿਫਟੀ ਦੇ ਆਧਾਰ ਦੇ ਉੱਤੇ ਚਾਹੁੰਦੇ ਆ ਵੀ ਰੇਟ ਤੈਅ ਹੋਣ ਤੇ ਖਰੀਦ ਦੀ ਕਾਨੂੰਨੀ ਗਰੰਟੀ ਹੋਵੇ,
ਇਹ ਦੇਖੋ, ਇਹ ਜਿਹੜਾ ਉਹ ਪੰਜ ਫਸਲਾਂ ਦਾ ਕਰ ਰਹੇ ਆ, ਉਹ ਕੰਟੈਕਟ ਫਾਰਮਿੰਗ ਵਾਲਾ ਜਿਹੜਾ ਅਸੀਂ ਆਪਣਾ
ਠੀਕ ਆ।
ਉਹ ਅਸੀਂ ਰੱਦ ਕਰ ਚੁੱਕੇ
ਪਹਿਲਾਂ ਵਾਪਸ ਕਰਾਇਆ ਕਾਨੂੰਨ, ਉਹਨੂੰ ਲਾਗੂ ਟੇਢੇ ਢੰਗ ਦੇ ਨਾਲ ਲਾਗੂ ਕਰ ਰਹੇ ਆ, ਕਿਉਂਕਿ ਗੰਨਾ ਵੀ ਕੰਟੈਕਟ ਫਾਰਮਿੰਗ ਆ, ਸਾਨੂੰ ਸਾਲ-ਸਾਲ ਬਾਅਦ ਪੈਸੇ ਮਿਲਦੇ ਆ। ਅਸੀਂ ਟਮਾਟਰ ਬੀਜ ਕੇ ਦੇਖੇ ਆ, ਉਹਦੇ ਪੈਸੇ ਨਹੀਂ ਮਿਲਦੇ। ਅਸੀਂ ਕਿਸਾਨ ਕੋਲ ਇੰਨੀ ਹਿੰਮਤ ਨਹੀਂ ਹੈਗੀ ਉਹ ਕੋਰਟਾਂ ਦੇ ਵਿੱਚ ਉਹਨਾਂ ਦੇ ਕੰਪਨੀਆਂ ਖਿਲਾਫ ਕੇਸ ਲੜਦਾ ਫਿਰੇ। ਅਸੀਂ ਬਿਲਕੁਲ ਉਸੇ ਦਿਨ ਰਿਜੈਕਟ ਕਰਤਾ ਸੀ ਤੇ ਉਹ ਤੋਂ ਬਾਅਦ ਉਹ ਜਿਹੜੀਆਂ ਦੋ ਜਥੇਬੰਦੀਆਂ ਉੱਥੇ ਬੈਠੀਆਂ ਉਹਨਾਂ ਨੇ ਵੀ ਰਿਜੈਕਟ ਕਰਤਾ ਸੀ, ਪਰ ਸਰਕਾਰ ਉਹਨੂੰ ਲਾਗੂ ਕਰਨ ਲਈ ਸਿਰ ਤੋੜ ਜੜਤਨ ਕਰ ਰਹੀ ਆ।
ਹਾਂ। ਹੋਰ ਕੋਈ ਸਵਾਲ?
ਇਹ ਨਾ ਚੌਦਾਂ ਤਰੀਕ ਨੂੰ ਅਸੀਂ ਦਿੱਲੀ ਚਲੋ ਦਿੱਲੀ ਕਿਸਾਨ ਮਜ਼ਦੂਰ ਮਹਾਪੰਚਾਇਤ ਆਲਰੇਡੀ ਅਨਾਉਂਸ ਕੀਤੀ ਹੋਈ ਹੈ। ਉਹਦੇ ਤੋਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਕਿ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ, ਛੱਬੀ ਤਰੀਕ ਨੂੰ ਜਨਵਰੀ ਨੂੰ ਟਰੈਕਟਰ ਪਰੇਡਾਂ ਕੀਤੀਆਂ, ਛੱਬੀ, ਸਤਾਈ, ਅਠਾਈ ਨਵੰਬਰ ਨੂੰ ਦਿਨ ਰਾਤ ਦੇ ਵੱਡੇ ਵੱਡੇ ਸਾਰੇ ਦੇਸ਼, ਇਕੱਲਾ ਇਹ ਪੰਜਾਬ ਨਹੀਂ ਸਾਰੇ ਦੇਸ਼। ਤਾਂ ਚੌਦਾਂ ਤਰੀਕ ਦੀ ਜਿਹੜੀ ਮਹਾਪੰਚਾਇਤ ਹੈ ਉਹਦੇ ਉਹਨੂੰ ਵੀ ਐਲਾਨ ਜਿਹੜਾ ਅਸੀਂ ਇਕੱਲੇ ਐਸਕੇਐਮ ਨੇ ਨਹੀਂ ਕੀਤਾ, ਉਹਨੂੰ ਸਪੋਰਟ ਜਿਹੜੀਆਂ ਦੇਸ਼ ਦੀਆਂ ਵੱਡੀਆਂ ਸੈਂਟਰਲ ਟ੍ਰੇਡ ਯੂਨੀਅਨਸ ਨੇ, ਜਿਹੜੀਆਂ ਲੋਕਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਵੀ ਇਹਦੀ ਸਪੋਰਟ ਹੈ। ਸੋ ਚੌਦਾਂ ਤਰੀਕ ਨੂੰ ਦਿੱਲੀ ਦੀ ਅਸੀਂ ਰਾਮਲੀਲਾ ਮੈਦਾਨ ਦੇ ਵਿੱਚ ਐਸਕੇਐਮ ਤੇ ਬਾਕੀ ਦੀਆਂ ਯੂਨੀਅਨਾਂ ਦੇ ਸਹਿਯੋਗ ਦੇ ਨਾਲ ਇਹਨੂੰ ਨਾਮ ਤਾਂ ਹੀ ਦਿੱਤਾ ਕਿਸਾਨ ਮਜ਼ਦੂਰ ਮਹਾਪੰਚਾਇਤ। ਸੋ ਕਿਸਾਨ ਮਜ਼ਦੂਰ ਮਹਾਪੰਚਾਇਤ ਦੇ ਵਿੱਚ ਜਿੱਥੇ ਕਿਸਾਨਾਂ ਦੇ ਸੰਯੁਕਤ ਕਿਸਾਨ ਮੋਰਚੇ ਦਾ ਜੋ ਚਾਰਟਰ ਹੈ ਆਲਰੇਡੀ, ਉਹ ਚਾਰਟਰ ਨੂੰ ਲੋਕਾਂ ਦੇ ਸਾਹਮਣੇ ਤੇ ਸਰਕਾਰਾਂ ਦੇ ਸਾਹਮਣੇ ਰੱਖਿਆ ਜਾਊਗਾ। ਉੱਥੇ ਦੇਸ਼ ਦੇ ਲੋਕਾਂ ਦੇ ਹੋਰ ਬਹੁਤ ਸਾਰੇ ਮੁੱਦੇ ਨੇ, ਜਿਵੇਂ ਬੇਰੁਜ਼ਗਾਰੀ ਹੈ, ਜਿਵੇਂ ਸਿਹਤ ਸੇਵਾਵਾਂ ਤੇ ਐਜੂਕੇਸ਼ਨ ਦਾ, ਵਿੱਦਿਅਕ ਸੰਸਥਾਵਾਂ ਦਾ ਪ੍ਰਾਈਵੇਟਾਈਜੇਸ਼ਨ ਹੈ, ਸਰਕਾਰੀ ਮਹਿਕਮਿਆਂ ਦਾ, ਪਬਲਿਕ ਸੈਕਟਰ ਦਾ ਪ੍ਰਾਈਵੇਟਾਈਜੇਸ਼ਨ ਹੈ, ਲੇਬਰ ਦੇ ਚਾਰ ਕੋਡ, ਲੇਬਰ ਕੋਡ ਨੇ, ਉਹ ਵਗੈਰਾ ਵਗੈਰਾ ਸਾਰੇ ਮਸਲੇ ਜੋੜ ਕੇ ਅਸੀਂ ਚੌਵੀ ਅਕਤੂਬਰ ਨੂੰ ਦਿੱਲੀ ਦੇ ਤਾਲਕਟੋਰਾ ਸਟੇਡੀਅਮ ਦੇ ਵਿੱਚ ਇੱਕ ਵੱਡੀ ਕਨਵੈਨਸ਼ਨ ਕੀਤੀ ਸੀ। ਉਸੇ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਭਾਰਤ ਬੰਦ ਕੀਤਾ ਸੀ। ਉਸੇ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਸੰਯੁਕਤ ਕਿਸਾਨ ਮੋਰਚਾ ਮੁੱਖ ਜ਼ੋਰ ਲਾ ਕੇ ਧੁਰਾ ਬਣ ਕੇ ਅੱਜ ਚੌਦਾਂ ਤਰੀਕ ਨੂੰ ਦਿੱਲੀ ਦੇ ਵਿੱਚ ਕਿਸਾਨ ਮਜ਼ਦੂਰ ਮਹਾਪੰਚਾਇਤ ਕਰਨ ਜਾ ਰਿਹਾ। ਅਗਰ ਸਾਨੂੰ ਦਿੱਲੀ ਸਰਕਾਰ, ਦਿੱਲੀ ਪੁਲਿਸ ਵੱਲੋਂ ਤੇ ਦਿੱਲੀ ਸਰਕਾਰ ਵੱਲੋਂ ਉਹ ਰਾਮਲੀਲਾ ਮੈਦਾਨ ਮਿਲ ਜਾਂਦਾ, ਉੱਥੇ ਇਜਾਜ਼ਤ ਮਿਲ ਜਾਂਦੀ ਹੈ, ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ, ਮਜ਼ਦੂਰ, ਕਰਮਚਾਰੀ, ਆਮ ਮਿਹਨਤਕਸ਼ ਲੋਕ ਨੇ ਜਿਹੜੇ ਉੱਥੇ ਪਹੁੰਚਣਗੇ। ਸਵੇਰੇ ਤੋਂ ਲੈ ਕੇ ਸ਼ਾਮ ਦੇ ਚਾਰ ਪੰਜ ਵਜੇ ਤੱਕ ਲੱਖਾਂ ਦੀ ਗਿਣਤੀ ਵਿੱਚ ਜਿਹੜੀ ਪੰਚਾਇਤ ਹੈ।
ਜੇਕਰ ਨਹੀਂ ਜਾਣ ਦਿੱਤਾ ਜਾਊਗਾ, ਜਿਸ ਤਰ੍ਹਾਂ ਨਾਲ ਪਹਿਲਾਂ ਟਰੈਕਟਰ ਟਰਾਲੀਆਂ ਨੂੰ ਮਨਾ ਕੀਤਾ ਸੀ, ਹੁਣ ਕੀ ਕਿਸ ਤਰ੍ਹਾਂ ਜਾਣਾ ਜੇ ਨਾ ਜਾਣ ਦਿੱਤਾ?
ਦੇਖੋ, ਅਸੀਂ ਅਸੀਂ ਨਾ ਬਿਲਕੁਲ ਇਸ ਗੱਲ ਤੋਂ ਅਸੀਂ ਆਪਣਾ ਇਕੱਠ ਕਰਨਾ ਚਾਹੁੰਦੇ ਹਾਂ, ਆਪਣਾ ਜਮਾਵੜਾ ਕਰਕੇ ਦੇਸ਼ ਤੇ ਦੁਨੀਆ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਸੰਯੁਕਤ ਕਿਸਾਨ ਮੋਰਚਾ ਜਿਸ ਦਿਨ ਅਸੀਂ ਕਰਾਂਗੇ ਦਿੱਲੀ, ਉਦਣ ਜਿਵੇਂ ਈਸਟ ਤੇ ਸਾਊਥ ਹੈ, ਉੱਥੇ ਵੀ ਰਾਜਧਾਨੀਆਂ ਦੇ ਵਿੱਚ ਤਾਂ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਪ੍ਰੋਗਰਾਮ ਹੋਣਗੇ। ਅੱਜ ਮੈਂ ਉੜੀਸਾ ਦੇ ਪ੍ਰੋਗਰਾਮ ਹੁੰਦੇ ਦੇਖੇ ਨੇ, ਤੇਲੰਗਾਨਾ 'ਚ ਤਿਆਰੀ ਹੈ, ਕਰਨਾਟਕ 'ਚ ਤਿਆਰੀ ਹੈ। ਪਰ ਮੈਂ ਗੱਲ ਨਾਲ ਰੱਖਣੀ ਚਾਹੁੰਦਾ ਕਿ ਅਗਰ ਸਾਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ ਤਾਂ ਅਸੀਂ ਪੰਜਾਬ ਦੀਆਂ ਜਥੇਬੰਦੀਆਂ ਨੇ ਤੈਅ ਕੀਤਾ, ਜੋ ਅੱਜ ਸਾਡੀ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਆਨਲਾਈਨ, ਉਹਦੇ 'ਚ ਅਸੀਂ ਕਹਾਂਗੇ ਕਿ ਜੇ ਸਾਨੂੰ ਰੋਕਿਆ ਜਾਂਦਾ ਜਾਂ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਤਾਂ ਆਪੋ ਆਪਣੇ ਵਾਹਨਾਂ ਦੇ ਨਾਲ ਚੱਲੋ, ਜਾਂ ਨਾਲ ਜਿਨ੍ਹਾਂ ਨੇ ਟ੍ਰੇਨ ਤੇ ਜਾਣਾ ਟ੍ਰੇਨ ਤੇ ਜਾਓ। ਅਗਰ ਟ੍ਰੇਨ ਉੱਥੋਂ ਨਹੀਂ ਚੱਲਦੀ ਤਾਂ ਟ੍ਰੇਨਾਂ ਦੇ ਅੱਗੇ ਬਹਿ ਜਾਓ। ਚੌਦਾਂ ਤਰੀਕ ਚਾਰ ਵਜੇ ਤੱਕ ਇਹ ਆਪਣਾ ਪ੍ਰੋਟੈਸਟ ਜਾਰੀ ਰੱਖੋ ਤੇ ਜਿਹੜੇ ਰੋਡ ਰਾਹੀਂ ਜਾ ਰਹੇ ਨੇ ਉਹ ਰੋਡ ਤੇ ਜਿੱਥੇ ਰੋਕਦੀ ਹੈ ਪੁਲਿਸ ਉੱਥੇ ਰੋਡ ਦੇ ਉੱਤੇ ਬਲੋਕੇਡ ਲਾ ਦਿਓ, ਉੱਥੇ ਆਪਣਾ ਧਰਨਾ ਲਗਾ ਦਿਓ। ਚੌਦਾਂ ਤਰੀਕ ਚਾਰ ਵਜੇ ਤੱਕ ਆਪਣੀ ਇਹ ਕਾਰਵਾਈ ਰਸਤੇ ਦੇ ਵਿੱਚ ਜਾਰੀ ਰੱਖੀ।
ਸਰ, ਕੁੱਲ ਮਿਲਾ ਕੇ ਗੱਲ ਟਰੈਕਟਰ ਟਰਾਲੀ ਲੈ ਕੇ ਜਾਓਗੇ?
ਨਹੀਂ ਨਹੀਂ, ਅਸੀਂ ਬੜੀ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਅਸੀਂ ਟਰੈਕਟਰ ਟਰਾਲੀਆਂ ਵਾਲਿਆਂ ਨੇ ਵੀ ਤਜਰਬੇ ਤੋਂ ਸਿੱਖ ਕੇ ਛੇ ਤਰੀਕ ਦਾ ਪ੍ਰੋਗਰਾਮ ਦਿੱਤਾ ਸੀ ਪੈਦਲ ਯਾਤਰਾਵਾਂ ਦਾ। ਸੋ ਅਸੀਂ ਕੋਈ ਉਹ ਚੀਜ਼ ਨੂੰ ਦੁਹਰਾਉਣਾ ਨਹੀਂ ਚਾਹੁੰਦੇ, ਅਸੀਂ ਜਨਤਾ ਦਾ ਇਕੱਠ ਕਰਨਾ ਚਾਹੁੰਦੇ ਹਾਂ। ਹਾਂ, ਕਦੋਂ ਇਲੈਕਸ਼ਨ ਤੋਂ ਬਾਅਦ ਕੋਈ ਐਸਾ ਮੌਕਾ ਆਊਗਾ ਉਦੋਂ ਅਸੀਂ ਟਰੈਕਟਰ ਟਰਾਲੀਆਂ ਪੈਦਲ ਮਾਰਚ ਵਾਲਾ ਵੀ ਕਰਾਂਗੇ, ਕਿਉਂਕਿ
ਜੇਕਰ ਦੂਜੀਆਂ ਜਿਹੜੀਆਂ ਜਥੇਬੰਦੀਆਂ ਬੈਠੀਆਂ ਧਰਨਾ ਲਈ, ਉਹਨਾਂ ਨਾਲ ਕੋਈ ਤਾਲਮੇਲ ਬਣ ਰਿਹਾ, ਉਹ ਇਹਦੇ ਵਿੱਚ ਸ਼ਾਮਲ ਹੋਣੇ ਚਾਹੁੰਦੇ ਨੇ?
ਉਹ ਮੈਂ ਤਾਂ ਪਹਿਲਾਂ ਵੀ ਅਸੀਂ ਕੀਤਾ, ਅਸੀਂ ਮੈਂ ਉਹ ਛੇ ਮੈਂਬਰੀ ਕਮੇਟੀ ਚੋਂ ਹੈ ਜਿਹਨੇ ਤਾਲਮੇਲ ਕਰਨ ਦੀ ਜ਼ਿੰਮੇਵਾਰੀ ਸਾਡੀ ਲੱਗੀ ਸੀ। ਉਹ ਛੇ ਮੈਂਬਰੀ ਕਮੇਟੀ ਲਗਾਤਾਰ ਅਸੀਂ ਉਹਨਾਂ ਦੇ ਤਾਲਮੇਲ 'ਚ ਹੈ, ਉਹਨਾਂ ਨੂੰ ਮਿਲੇ ਹੈ, ਮੈਂ ਖੁਦ ਮਿਲਿਆ ਕੁਛ ਨੂੰ, ਰਾਜ ਰਾਜੇਵਾਲ ਸਾਹਿਬ ਜਿਵੇਂ ਗੁਰਨਾਮ ਚੜੂਨੀ ਕੋਲ ਮਿਲੇ ਨੇ, ਅੱਜ ਅੱਜ ਹੀ ਗੱਲਬਾਤ ਹੋਈ ਹੈ।
ਉਗਰਾਹਾਂ ਸਾਹਿਬ ਜਾ ਕੇ ਪੰਧੇਰ ਨੂੰ ਵੀ ਤੇ ਆਪਣੇ ਅਸੀਂ ਜਾ ਕੇ ਕਾਕਾ ਕੋਟੜਾ ਜੋ ਡੱਲੇਵਾਲ ਦਾ ਜਨਰਲ ਸੈਕਟਰੀ ਆ, ਉਹਨਾਂ ਨੂੰ ਮਿਲੇ ਆ। ਅਸੀਂ ਉਹਨਾਂ ਨੂੰ ਇੱਕ ਪ੍ਰਪੋਜ਼ਲ ਵੀ ਦਿੱਤੀ ਹੈ, ਪ੍ਰਪੋਜ਼ਲ ਜੋ ਸਾਡੇ ਐਕਸਪੀਰੀਅੰਸ ਨੇ ਦਿੱਲੀ ਮੋਰਚੇ ਦੇ, ਕਿ ਉਹ ਪ੍ਰਪੋਜ਼ਲ ਦੇ ਵਿੱਚ ਜੋ ਪੋਜ਼ਿਟਿਵ ਗੱਲਾਂ ਨੇ ਉਹਨਾਂ ਨੂੰ ਸਿੱਖਿਆ ਜਾਵੇ, ਜੋ ਨੈਗੇਟਿਵ ਸੀ ਉਹਨਾਂ ਦੇ ਉਹਨਾਂ ਤੋਂ ਬਚਿਆ ਜਾਵੇ। ਇਹਦੇ ਬਾਰੇ ਤੁਹਾਡਾ ਕਹਿਣਾ ਕੀ ਹੈ? ਫਿਰ ਅਸੀਂ ਉਹਨਾਂ ਨੂੰ ਨੈਕਸਟ ਪ੍ਰਪੋਜ਼ਲ ਦੇਵਾਂਗੇ ਵੀ ਆਓ ਹੁਣ ਪ੍ਰੈਕਟੀਕਲ, ਜਿਹਨੂੰ ਆਪਾਂ ਕਹਿੰਦੇ ਆਪਰੇਸ਼ਨਲ ਪਾਰਟ ਕੀ ਹੋਊਗਾ। ਆਪਰੇਸ਼ਨਲ ਪਾਰਟ ਮਤਲਬ ਕਿ ਕਿੰਨੇ ਤੁਹਾਡੇ ਸਾਥੀ ਹੋਣਗੇ, ਕਿੰਨੇ ਸਾਡੇ ਸਾਥੀ ਹੋਣਗੇ, ਕਿਹੜੇ ਕਿਹੜੇ ਦਿਸ਼ਾ ਦੇ ਵਿੱਚ ਆਪਾਂ ਨੇ ਪ੍ਰੋਗਰਾਮ ਕਰਨੇ ਨੇ। ਇਹ ਜਲਦੀ ਅਸੀਂ ਚਾਹਾਂਗੇ ਕਿ ਉਹਨਾਂ ਨਾਲ ਗੱਲਬਾਤ ਕਰਕੇ ਆਪਰੇਸ਼ਨਲ ਪਾਰਟ ਹੈ ਜਿਹੜਾ, ਉਹਦੇ ਤੇ ਵੀ ਗੱਲਬਾਤ ਕਨਕਲੂਡ ਕਰ ਲਈ।
ਸਰ, ਪੂਰੇ ਦੇਸ਼ ਚੋਂ ਕਿੰਨੀਆਂ ਕਿਸਾਨ ਜਥੇਬੰਦੀਆਂ ਆ ਰਹੀਆਂ ਨੇ?
ਦੇਖੋ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਅਸੀਂ ਛੋਟ ਦਿੱਤੀ ਹੈ ਕਿ ਈਸਟ ਐਂਡ ਕਹਿ ਲਓ ਸਾਊਥ ਹੈ ਜਿਹੜਾ, ਉਹ ਦੂਰ ਹੈ, ਦਿੱਲੀ ਆਉਣਾ ਉਹਨਾਂ ਨੂੰ ਬਹੁਤ ਔਖਾ, ਕਰਨਾਟਕ, ਤਮਿਲਨਾਡੂ, ਉਹ ਉੱਥੇ ਵੱਡੇ ਪ੍ਰੋਗਰਾਮ ਕਰਨਗੇ, ਉੱਥੇ ਹੀ ਮਹਾ ਪੰਚਾਇਤਾਂ ਉੱਥੇ ਕਰਨਗੇ। ਅਸੀਂ ਇੱਥੇ ਯੂਪੀ, ਬਿਹਾਰ, ਰਾਜਸਥਾਨ, ਬਿਹਾਰ ਤੋਂ ਵੀ ਸਿੰਬੋਲਿਕ ਹੋਣਗੇ, U P, Bihar, Rajasthan, Haryana, to some extent Madhya Pradesh ਤੋਂ ਵੀ ਆਉਣਗੇ। ਇਸ ਤੋਂ ਇਲਾਵਾ ਉੱਤਰਾਖੰਡ ਚੋਂ ਆਉਣਗੇ ਸਾਥੀ, ਹਿਮਾਚਲ ਪ੍ਰਦੇਸ਼ ਤੋਂ ਵੀ ਆਉਣਗੇ। ਇਹ ਜਿਹੜਾ ਦੇਸ਼ ਦਾ ਹਿੱਸਾ ਹੈ, ਇੱਥੋਂ ਮੋਬਿਲਾਈਜ਼ ਲੱਖਾਂ ਦੀ ਗਿਣਤੀ, ਮੈਂ ਦਾਅਵਾ ਕਰਦਾ ਕਿ ਲੱਖਾਂ ਦੀ ਗਿਣਤੀ 'ਚ ਕਿਸਾਨ ਮਜ਼ਦੂਰ ਆਉਣਗੇ।
ਬੈਠਕ ਕੀਤੀ ਗਈ ਹੈ ਕਿਸਾਨਾਂ ਦੇ ਵੱਲੋਂ, ਕਿਹੜੀਆਂ ਕਿਹੜੀਆਂ ਅਹਿਮ ਮੰਗਾਂ ਨੇ, ਕਦੋਂ ਜਾਣ ਦੀ ਤਿਆਰੀ ਹੈ, ਕੀ ਪਲਾਨਿੰਗ ਹੈ?
ਮੈਂ ਡਾਕਟਰ ਸਤਨਾਮ ਸਿੰਘ ਅਜਨਾਲਾ, ਪ੍ਰੈਜ਼ੀਡੈਂਟ ਜਮਹੂਰੀ ਕਿਸਾਨ ਸਭਾ as well as agriculture expert of Punjab. ਅੱਜ ਜਿਹੜੀ ਸਾਡੀ ਸੈਂਤੀ ਕਿਸਾਨ ਜਥੇਬੰਦੀਆਂ ਦਾ ਜਿਹੜਾ ਸੰਯੁਕਤ ਕਿਸਾਨ ਮੋਰਚੇ 'ਚ ਪੰਜਾਬ ਚੈਪਟਰ ਬੋਲਦੇ ਆ, ਉਹਨਾਂ ਦੀ ਅੱਜ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਵਿੱਚ ਜਿਹੜਾ ਮੇਜਰ ਫੈਸਲਾ ਲਿਆ ਵਾ, ਸਰਕਾਰ ਸਾਨੂੰ ਰੋਕਦੀ ਨਹੀਂ ਰੋਕਦੀ, ਮਨਜ਼ੂਰੀ ਦਿੰਦੀ ਨਹੀਂ ਦਿੰਦੀ, ਅਸੀਂ ਇਹ ਪ੍ਰੋਗਰਾਮ ਬਣਾ ਲਿਆ। ਸਾਰੀਆਂ ਜਥੇਬੰਦੀਆਂ ਦੀ ਇਹ ਗਿਣਤੀ ਹੋ ਗਈ ਆ, ਪੰਜਾਹ ਹਜ਼ਾਰ ਤੋਂ ਵੱਧ ਜਿਹੜੇ ਕਿਸਾਨ ਤੇ ਮਜ਼ਦੂਰ ਟ੍ਰੇਡ ਯੂਨੀਅਨ ਦੇ ਆਗੂ ਜਿਹੜੇ ਆ, ਉਹ ਤੇਰਾਂ ਤਰੀਕ ਨੂੰ ਚੱਲਣਗੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ। ਬਹੁਤੇ ਟ੍ਰੇਨਾਂ ਵਿੱਚ ਜਾਣਗੇ, ਪਰ ਬੱਸਾਂ ਦੇ ਵਿੱਚ ਹੀ ਬਹੁਤ ਜਾ ਰਹੇ ਆ, ਆਪਣੇ ਵਹੀਕਲ 'ਚ ਜਾ ਰਹੇ ਆ। ਉਹਦੇ 'ਚ ਅਸੀਂ ਫੈਸਲਾ ਕੀਤਾ ਵੀ ਜੇ ਤੇ ਅਸੀਂ ਮੰਗਿਆ ਵਾ ਪਰਮਿਸ਼ਨ, ਸਾਡੀ ਥੱਲਿਓਂ ਕਾਫੀ ਨੱਬੇ ਪਰਸੈਂਟ ਥਰੂ ਹੋਈ ਆ, ਜੇ ਨਾ ਵੀ ਹੋਵੇ, ਜਿੱਥੇ ਸਾਨੂੰ ਸਰਕਾਰ ਰੋਕੇਗੀ ਅਸੀਂ ਉੱਥੇ, ਜੇ ਰੇਲ ਨੂੰ ਰੋਕਦੀ ਆ, ਅਸੀਂ ਰੇਲ ਦੀਆਂ ਪਟੜੀਆਂ ਦੇ ਵਿੱਚ ਤੇਰਾਂ ਤਰੀਕ ਨੂੰ ਸ਼ਾਮ ਨੂੰ ਰੋਕਦੀ ਆ ਤੇ ਚੌਦਾਂ ਦੀ ਚਾਰ ਵਜੇ ਤੱਕ ਪਾਵਾਂਗੇ। ਇਸੇ ਤਰ੍ਹਾਂ ਜੇ ਬੱਸਾਂ ਨੂੰ ਚੌਦਾਂ ਤਰੀਕ ਨੂੰ ਅਸੀਂ ਉੱਥੇ ਆਪਣਾ ਜਿਹੜਾ ਪ੍ਰੋਟੈਸਟ ਰੱਖਾਂਗੇ। ਦੱਸਣਾ ਮੈਂ ਇਹ ਚਾਹੁੰਦਾ ਅੱਜ ਨਵੀਂ ਗੱਲ।
ਬਹੁਤ ਵੱਡੀ ਦੁਨੀਆ ਦੀ ਮੰਗ ਆ ਵੀ ਹਰੇਕ ਫਸਲ 'ਤੇ, ਹਰੇਕ ਸਬਜ਼ੀਆਂ 'ਤੇ, ਹਰੇਕ ਫਲ 'ਤੇ, ਦੁੱਧ 'ਤੇ, ਲੱਕੜ 'ਤੇ, ਸ਼ਹਿਦ ਵਗੈਰਾ 'ਤੇ, ਸਾਰਿਆਂ 'ਤੇ ਐਮ ਐਸ ਪੀ ਮਿਲੇ। ਉਹਦਾ ਲਾਭ ਕਿਸਾਨ ਨੂੰ ਬਹੁਤ ਘੱਟ ਉਹ ਤਾਂ ਹੋਊਗਾ, ਪਰ ਜ਼ਿਆਦਾ ਲਾਭ ਕੰਜ਼ਿਊਮਰ ਨੂੰ ਹੋਏਗਾ, ਸਿਟੀਜ਼ਨ ਨੂੰ ਹੋਊਗਾ। ਕਿਸ ਤਰ੍ਹਾਂ ਹੋਊਗਾ? ਮਿਸਾਲ ਦੇ ਤੌਰ 'ਤੇ ਆਲੂ ਆ। ਜੇ ਆਲੂ ਕਿਸਾਨ ਕਹਿੰਦਾ ਵੀ ਸਾਡਾ ਬਾਰਾਂ ਰੁਪਈਏ ਭਾਅ ਦੀ ਐਮ ਐਸ ਪੀ ਬੰਨ੍ਹ ਦਿਓ ਅਤੇ ਖਰੀਦੋ, ਉਹਨੂੰ ਰੱਖੋ ਗੋਦਾਮ ਦੇ ਵਿੱਚ, ਮੁੜ ਕੇ ਲੋਕਾਂ ਨੂੰ ਪੰਦਰਾਂ, ਸੋਲਾਂ, ਸਤਾਰਾਂ ਰੁਪਈਏ ਸਾਰਾ ਸਾਲ ਹੀ ਦਿਓ। ਯੂਨੀਫਾਰਮਿਟੀ, ਕੋਈ ਮਹਿੰਗਾਈ ਨਹੀਂ ਹੋਊਗੀ। ਤੇਤੀ ਪਰਸੈਂਟ ਮਹਿੰਗਾਈ ਸਬਜ਼ੀਆਂ ਦੀ ਉਸੇ ਵੇਲੇ ਰੁਕ ਜਾਏਗੀ। ਇਸੇ ਤਰ੍ਹਾਂ ਪਿਆਜ਼ ਆ। ਆ ਮੈਂ ਦੁੱਧ ਦੀ ਗੱਲ ਕਰਦਾ, ਦੁੱਧ ਦੇ ਉੱਤੇ ਜੇਕਰ ਐਮ ਐਸ ਪੀ ਹੋਵੇ, ਉਹਦੇ ਨਾਲ ਦੁੱਧ ਦੀ ਪ੍ਰੋਡਕਸ਼ਨ ਵਧੂਗੀ। ਅਸੀਂ ਕੰਜ਼ਿਊਮਰਾਂ ਤੱਕ ਜਿਸ ਤਰ੍ਹਾਂ ਜੇ ਚੰਗਾ ਦੁੱਧ ਪੈਦਾ ਕਰਾਂਗੇ ਅਤੇ ਉਹਦੀ ਇਹ ਫੈਟ ਪਰਸੈਂਟੇਜ ਦੋ ਕਰਕੇ ਬਹੁਤ ਗਰੀਬਾਂ ਨੂੰ ਬਹੁਤ ਅੱਧਿਆਂ ਪੈਸਿਆਂ 'ਤੇ ਦੁੱਧ ਦਿੱਤਾ ਜਾ ਸਕਦਾ। ਇਸੇ ਤਰ੍ਹਾਂ ਅਸੀਂ ਕਹਿੰਦੇ ਹਾਂ ਵੀ ਜਿਹੜਾ ਚੌਲ ਆ, ਤਿਹੱਤਰ ਹਜ਼ਾਰ ਦੀ ਪਿਛਲੇ ਸਾਲ ਕਣਕ ਖਰੀਦ ਕੀਤੀ ਸਾਰੇ ਹਿੰਦੁਸਤਾਨ ਵਿੱਚੋਂ, ਇੱਕ ਲੱਖ ਛੱਤੀ ਹਜ਼ਾਰ ਦੇ ਚੌਲ ਖਰੀਦੇ ਆ। ਇਹ ਸਾਰਾ ਪੈਸਾ ਦੋਵੇਂ ਰੱਖ ਲਓ, ਸਵਾ ਦੋ ਲੱਖ ਕਰੋੜ ਬਣਦਾ। ਇਹ ਖਰੀਦੇ, ਅੱਗੇ ਖਰਚ ਰਹੇ ਆ। ਜੇ ਸਾਰੀਆਂ ਫਸਲਾਂ 'ਤੇ ਸਾਰਾ ਜੋ ਮੈਂ ਕਿਹਾ ਦੇਣੀ ਪਵੇ, ਸੰਤਾਲੀ ਹਜ਼ਾਰ ਪੰਜ ਸੌ ਇਕਾਹਠ ਕਰੋੜ ਰੁਪਈਏ ਹੀ ਸਿਰਫ ਚਾਹੀਦੇ ਆ। ਬੜਾ ਮਾਈਨਰ ਅਮਾਊਂਟ ਆ। ਇਹਦੇ ਨਾਲ ਸਾਡੇ ਦੇਸ਼ ਵਿੱਚ ਰੁਜ਼ਗਾਰ ਵੀ ਮਿਲੂਗਾ, ਨਵੇਂ ਕਾਰਖਾਨੇ ਚੱਲਣਗੇ। ਅਸੀਂ ਜਿਹੜਾ ਇੱਥੇ ਵੱਡੀ ਗਿਣਤੀ ਜਾ ਰਹੇ ਹਾਂ, ਅਸੀਂ ਲੱਖ ਦਾ ਟੀਚਾ ਪਾਰ ਕਰਨਾ ਐਤਕੀ।
ਸਰ, ਜੇਕਰ ਰੋਕਿਆ ਗਿਆ?
ਹਾਂਜੀ, ਨਹੀਂ ਰੋਕਿਆ ਗਿਆ, ਕਹਿ ਵੀ ਜਿੱਥੇ ਰੋਕਣਗੇ ਅਸੀਂ ਉੱਥੇ ਪ੍ਰੋਟੈਸਟ ਕਰ ਦੇਣਾ।
ਰੋਕਿਆ ਗਿਆ?
ਸਰ, ਇਕੱਲੇ ਪੰਜਾਬ ਦੇ ਜਾ ਰਹੇ ਕਿ ਬਾਕੀ ਹੋਰ?
ਨਾ ਜੀ ਨਾ, ਪੰਜਾਬ, ਹਰਿਆਣਾ, ਹਰਿਆਣੇ ਦੇ ਸਾਡੇ ਚਾਰ ਦਿਨ ਹੋਏ ਚੱਲੇ, ਸਾਡੀ ਜਥੇਬੰਦੀ ਦੇ ਚੱਲੇ, ਇਹਨਾਂ ਨੇ ਰੋਕੇ ਆ। ਜੇ ਰੋਕਣਗੇ ਉੱਥੇ ਹੀ ਉਹ ਕਰ ਦੇਣਗੇ ਪ੍ਰੋਟੈਸਟ।
ਇੱਕ ਸਰ, ਕਿਸਾਨਾਂ ਕਰਕੇ ਅਕਾਲੀ ਦਲ ਨੇ ਆਪਣਾ ਗਠਬੰਧਨ ਤੋੜਿਆ ਸੀ, ਲੱਗਦਾ ਕਿ ਉਹਨਾਂ ਦੀਆਂ ਚਰਚਾਵਾਂ ਨੇ ਫਿਰ ਤੋਂ ਜਿਹੜਾ ਗਠਬੰਧਨ ਹੋਣ ਜਾ ਰਿਹਾ?
ਨਹੀਂ ਨਹੀਂ, ਸਾਡਾ ਗਠਬੰਧਨ ਨਹੀਂ ਟੁੱਟਾ, ਇਹ ਬਹੁਤ ਲੋਕਾਂ
ਅਕਾਲ ਅਕਾਲੀ ਦਲ ਤੇ ਭਾਜਪਾ ਦੇ ਨਾਲ।
ਅਕਾਲੀ ਭਾਜਪਾ ਦਾ ਦੋਨਾਂ ਦਾ ਗਠਬੰਧਨ ਹੋਣ ਜਾ ਰਿਹਾ, ਤੁਸੀਂ ਵਿਰੋਧ ਕਰੋਗੇ?
ਨਹੀਂ, ਅਸੀਂ ਇਹ ਅਸੀਂ ਇਸ ਬੰਨੇ ਨਹੀਂ ਪੈਂਦੇ। ਅਸੀਂ ਤੇ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਬਜਾਏ ਪ੍ਰੈਜ਼ੈਂਟ ਸਰਕਾਰ ਜਿਹੜੀ ਉਹਨੂੰ ਦੋਸ਼ੀ ਸਮਝਦੇ ਹਾਂ ਕਿ ਉਹਨੇ ਜਾਣ ਬੁੱਝ ਕੇ ਤੇਰਾਂ ਮਹੀਨੇ ਸਾਨੂੰ ਉੱਥੇ ਦਿੱਲੀ ਬਹਾ ਛੱਡਿਆ। ਉਹਦੇ ਨਾਲ ਸਾਡੇ ਆ ਮੇਰੇ ਕੋਲ ਆ ਪੰਜ ਸਮਝੌਤੇ ਕੀਤੇ, ਉਹ ਸਮਝੌਤਿਆਂ ਦਾ ਵਾਅਦਾ ਖਿਲਾਫੀ ਕੀਤੀ ਸਰਕਾਰ ਨੇ, ਉਹਨੂੰ ਲਾਗੂ ਕਰਾਉਣ ਚਾਹੁੰਦੇ ਹਾਂ। ਇਹ ਬੀਜੇਪੀ ਦੀ ਜ਼ਿੰਮੇਵਾਰੀ ਬਣਦੀ ਆ, ਜੇ ਉਹ ਨਹੀਂ ਕਰਦੀ ਉਹਨਾਂ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ। ਇਹ ਆ ਸਾਡਾ ਪ੍ਰੋਗਰਾਮ।
ਲੁਧਿਆਣਾ ਤੋਂ ਕਮਲ ਕਪੂਰ ਦੀ ਰਿਪੋਰਟ।